ਹਾਂਜੀ ਬਾਈ ਜੀ, ਕਿਵੇਂ ਹੋ? ਠੀਕ ਠਾਕ ਹੋ? ਆਪਾਂ ਪਹੁੰਚੇ ਹਾਂ ਜੀ ਧਨੌਲੇ ਦੀ ਬੱਕਰੇ ਤੇ ਬੱਕਰੀਆਂ ਦੀ ਮੰਡੀ ਦੇ ਵਿੱਚ। ਬਾਈ, ਅੱਜ ਇੱਕ ਬੱਕਰਾ ਪਹੁੰਚਿਆ ਪਿੰਡ ਜਰਗ ਤੋਂ, ਜੋੜੇ ਪੁਲਾਂ ਕੋਲੇ, ਪਿੰਡ ਜਰਗ ਜੋੜੇ ਪੁਲਾਂ ਕੋਲੇ, ਜ਼ਿਲ੍ਹਾ ਲੁਧਿਆਣਾ ਜੀ। ਤੇ ਪਿੰਡ ਰੌਣੀਆਂ ਬਾਈਆਂ ਦਾ, ਪਿੰਡ ਰੌਣੀਆਂ ਬਾਈਆਂ ਦਾ, ਨੇੜੇ ਜਰਗ, ਜ਼ਿਲ੍ਹਾ ਲੁਧਿਆਣਾ, ਜੋੜੇ ਪੁਲ। ਤੇ ਬੱਕਰਾ ਬਹੁਤ ਵਧੀਆ ਬਾਈਆਂ ਦਾ, ਤੇ ਰੇਟ ਉਹ ਮੰਗਦੇ ਆ ਬਾਈ 2.5 ਲੱਖ ਕਰਤਾ ਬਾਈਆਂ ਨੇ ਰੇਟ ਕਹਿੰਦੇ। ਤੇ ਤੁਸੀਂ ਬੱਕਰਾ ਦੇਖੋ ਬਾਈ ਜੀ, ਛੇ ਦੰਦ ਹੈਗਾ, ਹਾਈਟ ਹੈਗੀ ਆ ਉਹਦੀ ਮੂਹਰੋਂ ਤਾਂ ਬਾਈ ਬਾਹੂਆਂ ਕੋਲ ਤਾਂ ਹੈਗੀ ਆ ਬਾਈ 55 ਇੰਚ, ਠੀਕ ਹੈ। ਮਗਰੋਂ ਲੱਕ ਕੋਲੋਂ ਹੈਗੀ ਆ ਬਾਈ ਜੀ 45 ਇੰਚ। ਤੇ ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਠੀਕ ਹੈ ਜੀ। JATT LIFE 76 ਇੱਕ ਚੈਨਲ ਆ, ਫਾਰਮਰ PB 19 YouTube channel ਜੀ। ਤੇ ਫੋਨ ਨੰਬਰ ਆ ਜੀ 78885 38188, ਤੇ ਕਾਲ ਕਰੋ ਜੀ। ਦੇਖੋ ਬਾਈ ਜੀ ਬੱਕਰਾ, ਜੇ ਵਧੀਆ ਲੱਗਿਆ ਵੀਡੀਓ ਸ਼ੇਅਰ ਕਰ ਦਿਓ, ਜਿਹਨੇ ਖਰੀਦਣਾ ਬਾਈਆਂ ਨਾਲ ਸੰਪਰਕ ਕਰੋ ਬਾਈ ਜੀ, ਆਪਾਂ ਫੋਨ ਪਾ ਦਾਂਗੇ ਉੱਤੇ, ਠੀਕ ਹੈ ਜੀ। ਦੇਖੋ ਜੀ ਬੱਕਰਾ। ਹਾਂਜੀ ਬਾਈ ਜੀ, ਧਨੌਲੇ ਦੀ ਮੰਡੀ ਤੇ ਇੱਕ ਬੱਕਰਾ ਹੈਗਾ, ਤੁਹਾਨੂੰ ਬੱਕਰਾ ਦਿਖਾਉਣਗੇ ਪੂਰਾ ਵਧੀਆ ਜੈਡ ਬਲੈਕ ਕਾਲਾ। ਆਪਾਂ ਬਾਈਆਂ ਤੋਂ ਪੁੱਛਾਂਗੇ ਇਹਦੀ ਉਮਰ ਬਾਰੇ, ਇਹਦੀ ਬਰੀਡ ਬਾਰੇ। ਦੇਖੋ ਬਾਈ ਜੀ ਬੱਕਰਾ ਪਹਿਲਾਂ ਦੇਖੋ, ਕਰੋ ਚੈੱਕ, ਪੂਰਾ ਵਧੀਆ ਸਿਰੇ ਦਾ ਬੱਕਰਾ ਜੀ, ਕੰਨਾਂ ਕੁੰਨਾਂ ਦਾ ਪੂਰਾ ਓਕੇ ਹੈ। ਦੇਖ ਸਕਦੇ ਹੋ ਜੀ ਵੀਡੀਓ। ਦੇਖੋ ਬਾਈ ਜੀ।
52 ਇੰਚ, 3 ਮਹੀਨੇ ਪਹਿਲਾਂ ਮਿਣੀ ਸੀ ਵੀਰੇ।
ਦੇਖ ਜੀ ਬਾਈ ਜੀ, ਬੱਕਰਾ ਦੇਖੋ ਪਹਿਲਾਂ ਤੁਸੀਂ ਚੈੱਕ ਕਰੋ ਬੱਕਰਾ, ਪੂਛ ਪਾਸ ਓਕੇ ਹੈ ਸਾਰਾ ਕੁਛ, ਪੱਟਾਂ ਪੁੱਟਾਂ ਦਾ ਓਕੇ ਹੈ। ਦੇਖੋ ਜੀ, ਪਿੱਛਾ ਵੀ ਤੁਹਾਨੂੰ ਦਿਖਾਉਣੇ ਆ, ਦੇਖ ਸਕਦੇ ਬਾਈ ਜੀ। ਬਾਈ ਨਾਲ ਆਪਾਂ ਕਰਦੇ ਆ ਗੱਲ। ਬਾਈ, ਬੱਕਰੇ ਕੋਲ ਖੜੀਂ ਮਾੜਾ ਜਿਹਾ। ਬਾਈ, ਕੀ ਹਾਲ ਆ?
ਠੀਕ ਠਾਕ ਬਾਈ ਜੀ।
ਹੋਰ ਕਿਵੇਂ ਹੋ?
ਠੀਕ ਠਾਕ, ਓਕੇ, ਤੁਸੀਂ ਸੁਣਾਓ?
ਬਾਈ, ਆਪਣਾ ਪਿੰਡ ਕਿਹੜਾ ਗਾ?
ਪਿੰਡ ਸਾਡਾ ਰੌਣੀ ਆ ਜੀ।
ਰੌਣੀ।
ਜੋੜੇ ਪੁਲਾਂ ਕੋਲ।
ਠੀਕ ਆ। ਵੀਰੇ, ਨਾਮ ਕੀ ਆ?
ਮੇਰਾ ਸਿਮਰਜੀਤ ਸਿੰਘ ਜੀ।
ਸਿਮਰਜੀਤ ਸਿੰਘ। ਤੇ ਪਹਿਲੀ ਵਾਰ ਆਏ ਬਾਈ ਇਸ ਮੰਡੀ ਤੇ?
ਇਸ ਮੰਡੀ ਤੇ ਅੱਜ ਇਹ ਪਹਿਲੀ ਵਾਰ ਆਏ ਆ ਇਸ ਤੇ।
ਠੀਕ ਹੈ ਜੀ। ਤੇ ਬੱਕਰਾ ਬਾਰੇ ਦੱਸੋ ਆਪਣੇ ਬਾਰੇ, ਕਿਵੇਂ ਆ ਇਹ ਬੱਕਰਾ?
ਬੱਕਰਾ ਜੀ ਇਹ ਛੇ ਦੰਦ ਆ ਇਸ ਟਾਈਮ।
ਠੀਕ ਹੈ ਜੀ।
2.25 ਸਾਲ ਦਾ ਇਹ ਹੋਇਆ।
ਠੀਕ ਹੈ ਜੀ।
ਪੂਰੀ ਤੁਹਾਡੇ, ਬਾਕੀ ਤੁਹਾਡੇ ਸਾਹਮਣੇ ਹੀ ਖੜਾ।
ਠੀਕ ਹੈ ਜੀ।
ਜੇ ਮੈਂ ਆਪਾਂ ਕਿਹੜਾ ਲੁਕੋ ਕੇ ਰੱਖਿਆ ਹੋਇਆ ਕੁਛ ਬਈ, ਵਿੱਚੋਂ ਉੱਤੇ ਰਜਾਈ ਪਾਈ ਹੋਈ ਆ, ਸਾਹਮਣੇ ਖੜਾ ਤੇ।
ਠੀਕ ਹੈ।
52 ਇੰਚ ਦੀ ਹਾਈਟ ਆ।
ਠੀਕ ਹੈ ਜੀ। ਤੇ ਮੇਲੇ ਮੂਲੇ ਕੋਈ ਜਿੱਤਿਆ ਕਿ ਨਹੀਂ ਜੀ?
ਮੇਲੇ ਜਿੱਤ ਗਿਆ ਸੀ ਬਈ ਮਾਣੂਕੇ।
ਠੀਕ ਹੈ ਜੀ।
ਫਸਟ ਆ ਗਿਆ ਸੀਗਾ।
ਠੀਕ ਹੈ ਬਾਈ।
ਉਹ ਫਿਰ ਪਤਾ ਕਮੇਟੀ ਧੋਖਾ ਕਰ ਗਈ, ਬਾਅਦ ਚ ਹਨੇਰਾ ਹੋ ਗਿਆ।
ਠੀਕ ਹੈ ਜੀ।
ਆਪਦੇ ਜਿਤਾ ਤੇ ਉਹਨਾਂ ਨੇ।
ਅੱਛਾ, ਆਪਦੇ ਜਿਤਾ ਤੇ।
ਹਾਂ, ਅਸੀਂ ਉੱਥੇ ਪਾਉਣੀ ਸੀ ਅਜੇ ਵੀਡੀਓ, ਵੀਡੀਓ ਅਸੀਂ ਪਾਈ ਨਹੀਂ ਗੀ।
ਠੀਕ ਹੈ।
ਵੀ ਇਹ ਜਾਨਵਰਾਂ ਨਾਲ ਨਾ ਇਹ ਐਡੀ ਦੂਰੋਂ ਦੂਰੋਂ ਸੱਦ ਕੇ ਕੰਮ ਕਰੋ।
ਠੀਕ ਹੈ ਜੀ।
ਇੱਕ ਇਹ ਜਿੱਤ ਗਿਆ ਸੀ, ਦੂਜੇ ਤੇ ਹਰਿਆਣੇ ਦਾ ਆ ਗਿਆ ਸੀ, ਉਹ ਵੀ ਹਰਿਆਣੇ ਦਾ ਚੈਂਪੀਅਨ, ਉਹ ਵੀ ਹਰਾਤਾ।
ਠੀਕ ਹੈ ਜੀ।
ਆਪਦੇ ਹੀ ਛੇ ਬੱਕਰੇ ਕੱਢ ਕੇ।
ਠੀਕ ਹੈ ਜੀ।
ਤੇ ਹੋਰ ਜੀ, ਤੇ ਕਿਹੜੀਆਂ ਕਿਹੜੀਆਂ ਮੰਡੀਆਂ 'ਤੇ ਜਾਂਦੇ ਹੁੰਦੇ ਤੁਸੀਂ ਬਾਈ?
ਬਾਈ, ਮੰਡੀ ਤੇ ਤਾਂ ਅਸੀਂ ਜਾਂ ਮੁੱਲਾਂਪੁਰੇ ਵੱਧ ਜਾਂਦੇ ਆ।
ਅੱਛਾ।
ਹਾਂ ਜੀ।
ਠੀਕ ਹੈ। ਤੁਹਾਡੇ ਨੇੜੇ ਹੋਰ ਵੀ ਲੱਗਦੀਆਂ ਮੰਡੀਆਂ?
ਸਾਡੇ ਨੇੜੇ ਲੱਗਦੀ ਆ, ਨਾਭੇ ਲੱਗਦੀ ਆ।
ਠੀਕ ਹੈ ਜੀ।
ਭਾਦਸੋਂ ਲੱਗਦੀ ਆ।
ਠੀਕ ਹੈ ਜੀ।
ਲੱਗਦੀਆਂ ਨੇ, ਮਲੇਰਕੋਟਲੇ ਵੀ ਲੱਗਦੀਆਂ।
ਠੀਕ ਹੈ ਜੀ।
ਹਾਂ।
ਤੇ ਇਹਦੀ ਹੋਰ ਬਰੀਡ ਹੈਗੀ ਆ ਬਾਈ?
ਬਰੀਡ ਇਹਦੀ ਹੈਗੀ ਆ।
ਅੱਛਾ ਜੀ, ਉਹ ਵੀ ਆਈ ਰੇਟ ਕਰਦੇ ਉਹਨਾਂ ਦੇ ਵੀ?
ਇਹ ਬੱਚੇ, ਇੱਕ ਤਾਂ ਇਹਦਾ 1 ਸਾਲ ਦਾ ਬੱਚਾ ਹੋਇਆ, ਸਾਲ ਦਾ ਹੋਇਆ ਨਹੀਂਗਾ, 9, 11 ਕੁ ਮਹੀਨੇ ਦਾ ਹੋਇਆ।
ਠੀਕ ਹੈ ਜੀ।
10 ਅਪ੍ਰੈਲ ਨੂੰ ਹੋਊਗਾ ਉਹ 1 ਸਾਲ ਦਾ ਪੂਰਾ।
ਠੀਕ ਹੈ ਜੀ।
ਹਾਂ, ਤੇ ਉਹਦੀ ਵੀ ਇੱਥੇ ਹਾਈਟ ਆ ਇਸ ਟਾਈਮ।
ਠੀਕ ਹੈ ਜੀ। ਇਹ ਬੱਕਰੀ ਕ੍ਰੋਸ ਛੱਡ ਦਿਓ ਜੀ?
ਹਾਂਜੀ, ਛੱਡ ਦਈਦਾ।
ਠੀਕ ਹੈ। ਕੀ ਰੇਟ ਚੱਲਦਾ ਜੀ?
ਰੇਟ ਤਾਂ ਪਹਿਲਾਂ ਤਾਂ ਬਰੀਡ ਤੇ ਛੱਡਦੇ ਆ ਆਪਾਂ।
ਠੀਕ ਹੈ ਜੀ।
ਐਵੇਂ ਆਮ ਜਿਵੇਂ ਦੇਸੀ ਦੀਆਂ ਫਿਰਦੀਆਂ, ਉਹ ਤੇ ਕੋਈ ਉਹ ਨਹੀਂਗਾ ਛੱਡਣਾ।
ਠੀਕ ਹੈ ਜੀ।
ਬਰੀਡ ਤੇ ਛੱਡੀਦਾ।
ਠੀਕ ਹੈ ਜੀ।
ਚਲੋ ਉਹ ਜਿਹਾ ਮਾੜਾ ਮੋਟਾ ਬੰਦਾ ਦੇਖ ਕੇ ਵਿਚਾਰਾ ਜਿਹੋ ਜਿਹਾ ਹੁੰਦਾ, ਉਹੋ ਜਿਹਾ ਕਰਦੇ।
ਠੀਕ ਹੈ ਜੀ, ਠੀਕ ਹੈ ਜੀ।
ਇਹ ਆਪਣੇ ਸ਼ੌਂਕ ਨੂੰ ਹੀ ਰੱਖੇ ਹੋਏ ਨੇ, ਉਹ ਨਹੀਂ ਹੈਗਾ ਵੀ ਆਪਾਂ ਕੰਮ ਹੀ ਕਰਦੇ ਆ ਉਹਨਾਂ ਦਾ।
ਠੀਕ ਹੈ ਜੀ। ਕੁੱਲ ਕਿੰਨੀਆਂ ਬੱਕਰੀਆਂ ਜੀ ਆਪਣੇ ਕੋਲੇ?
ਮੇਰੇ ਕੋਲ ਅੱਠ ਨੇ ਵੀਰ ਜੀ ਇਸ ਟਾਈਮ।
ਅੱਠ ਨੇ। ਕਿੰਨਾ ਚਿਰ ਹੋ ਗਿਆ ਜੀ ਕੰਮ ਕਰਦੇ ਨੂੰ ਪਰ?
ਕੰਮ ਕਰਦਿਆਂ ਨੂੰ 5 ਸਾਲ ਹੋਏ ਨੇ।
5 ਸਾਲ ਹੋ ਗਏ।
ਹਾਂਜੀ, ਇੱਕ ਬੱਕਰੀ ਤੋਂ ਤੋਰਿਆ ਸੀ ਜੀ।
ਠੀਕ ਹੈ ਜੀ।
26 ਜਨਵਰੀ ਵਾਲੇ ਦਿਨ ਜਦੋਂ ਦਿੱਲੀ ਕਾ ਮੋਰਚਾ ਸੀਗਾ, ਉੱਥੋਂ ਉਹ ਜਦੋਂ ਬੱਕਰੀ ਲਈ ਦੀ ਸੀ 5 ਦਿਨ ਦੀ ਬੱਚੀ।
ਠੀਕ ਹੈ ਜੀ।
ਉਹ ਤੋਂ ਗਾਹਾਂ ਬਰੀਡ ਬਣਾ ਬਣਾ ਆਪਦੀ ਬਰੀਡ ਬਣਾ।
ਅੱਛਾ, ਉਹ ਬੱਕਰੀ ਦਾ ਬੱਕਰਾ ਹੈ?
ਹਾਂ, ਉਹ ਬੱਕਰੀ ਦਾ ਬੱਕਰਾ।
ਠੀਕ ਹੈ ਜੀ। ਉਹ ਬੱਕਰੀ ਕਿਤੇ ਪਹਿਲਾਂ ਹੀ ਵਧੀਆ ਬੱਕਰੀ ਦੇ ਕ੍ਰਾਸ ਹੋਈ ਵੀ ਸੀ?
ਪਹਿਲਾਂ ਹੀ ਵਧੀਆ ਲਈ ਤੀ, ਲਈ ਉਹ ਵਧੀਆ ਸੀਗੀ।
ਅੱਛਾ ਜੀ।
ਜਿੱਥੋਂ ਪਤਾ ਲੱਗਿਆ ਵੀ ਆਪਾਂ ਨੂੰ ਇੱਥੇ ਵਧੀਆ ਬਰੀਡ ਮਿਲਦੀ ਆ, ਉਸ ਟਾਈਮ ਉਹ ਬਰੀਡ ਵਧੀਆ ਲੈ ਕੇ, ਉਹ ਤੋਂ ਗਾਹਾਂ ਬੱਕਰਾ ਵਧੀਆ ਲੈ ਕੇ, ਬਰੀਡ ਬਣਾ ਕੇ ਫੇਰ ਗਾਹਾਂ ਇੱਥੇ।
ਉਸ ਟਾਈਮ ਬੱਕਰੀ ਕਿੰਨੇ ਦੀ ਮਿਲੀ ਸੀ ਜੀ?
ਉਹ ਸਾਨੂੰ ਦਿੱਤੀ ਸੀ 5500 ਰੁਪਏ ਦੀ।
ਅੱਛਾ, 5500 ਦੀ ਜੀ?
5 ਦਿਨ ਦੀ।
ਅੱਛਾ, 5 ਦਿਨ ਦੀ।
ਹਾਂਜੀ।
ਠੀਕ ਹੈ ਜੀ। ਦੇਖੋ ਬਾਈ ਜੀ, ਇਹ ਸੀ ਬਾਈ ਆਪਣਾ ਕਿਹੜਾ ਪਿੰਡ ਕਿ ਦੱਸਿਆ ਜੀ?
ਇਹ ਰੌਣੀ, ਰੌਣੀ।
ਰੌਣੀ।
ਜੌੜੇ ਪੁਲਾਂ ਦੇ ਕੋਲ ਜਰਗ।
ਅੱਛਾ, ਜ਼ਿਲ੍ਹਾ ਕਿਹੜਾ ਜੀ?
ਜ਼ਿਲ੍ਹਾ ਲੁਧਿਆਣਾ।
ਲੁਧਿਆਣਾ, ਲੁਧਿਆਣਾ ਜ਼ਿਲ੍ਹਾ, ਪਿੰਡ ਜਰਗ ਦਾ ਮੇਲਾ ਮਸ਼ਹੂਰ ਹੈ ਜੀ।
ਜਰਗ ਦਾ ਮੇਲਾ ਲੱਗਦਾ। ਹਾਂ, ਸਾਡੇ ਨਾਲ ਹੀ ਲੱਗਦਾ ਪਿੰਡ।
ਹਾਂ, ਬਾਈ ਦਾ ਬੱਕਰਾ ਹੈਗਾ, ਤੁਸੀਂ ਦੇਖ ਸਕਦੇ ਹੋ। ਫੋਨ ਨੰਬਰ ਬੋਲੋ ਜੀ।
98551 60121।
ਠੀਕ ਹੈ ਜੀ। ਦੇਖੋ ਬਾਈ, ਜੇ ਕਿਸੇ ਨੇ ਇਹਦਾ ਰੇਟ ਕੀ ਕਰਿਆ ਜੀ ਅੱਜ ਆਪਾਂ?
ਰੇਟ ਤਾਂ ਵੈਸੇ ਅਸੀਂ ਤਾਂ ਊਂ ਆਏ ਨਹੀਂ ਤੀ ਇਹਦਾ।
ਵੈਸੇ ਹੀ ਆਏ ਹੋ ਜੀ ਦਿਖਾਉਣ?
ਦਿਖਾਉਣੇ ਆਏ ਸੀਗੇ, ਉਹਦਾ ਚਾਚਾ ਜੀ ਨੇ ਕਹਿਤਾ, ਊਂ 1.5 ਲੱਖ ਕਹਿਤਾ।
ਅੱਛਾ।
ਮੈਂ ਤਾਂ ਇਹ 'ਚ ਕਹਿਣ 'ਚ ਹੈ ਨਹੀਂ ਸੀਗਾ।
ਠੀਕ ਹੈ ਜੀ।
ਨਾ ਜੀ।
ਦੇਖੋ ਜੀ, ਬੱਕਰਾ ਦੇਖੋ ਬਾਈ ਤੁਸੀਂ, ਕਿਆ ਬਾਤ ਹੈ। ਛੇ ਦੰਦ ਬੱਕਰਾ ਬਾਈ ਜੀ ਇਹ। ਕਰ ਦਿਓ ਵੀਡੀਓ ਸ਼ੇਅਰ। ਬਹੁਤ ਝੋਟੇ ਜਿਹੜਾ ਬੱਕਰਾ ਤੁਸੀਂ ਦੇਖ ਸਕਦੇ ਹੋ ਆਪ ਹੀ। ਹਾਈਟ ਹੂਈਟ ਪੂਰੀ ਵੱਡੀ ਹੈ, ਦੇਖ ਸਕਦੇ ਹੋ। ਪਹਿਲੀ ਵਾਰ ਮੈਂ ਬੱਕਰਾ ਦੇਖਿਆ ਠੀਕ ਹੈ ਜੀ।
ਪੂਰਾ ਸਿਰੇ ਆ। ਬੱਕਰੀ ਚਾਹੇ ਚਿੱਟੀ ਹੋਵੇ, ਬੱਚੇ ਤੇ ਜਾਣਗੇ।
ਠੀਕ ਹੈ ਜੀ। ਬਰੀਡਰ ਹੈ, ਪਿਓਰ ਬਰੀਡਰ ਬੀਟਲ। ਦੇਖੋ ਜੀ ਬੱਕਰਾ, ਸਿੰਗਾਂ ਸੁੰਗਾਂ ਦਾ ਵੀ ਪੂਰਾ ਓਕੇ ਹੈ ਬਾਈ। ਤੋਰ ਕੇ ਦਿਖਾਈਂ ਮਾੜਾ ਜਿਹਾ। ਦੇਖੋ ਜੀ ਬੱਕਰਾ, ਤੋਰ ਕੇ ਦਿਖਾਉਣਾ ਬੱਕਰਾ ਤੁਹਾਨੂੰ। ਦੇਖੋ ਜੀ ਵੀਡੀਓ, ਦੇਖੋ ਜੀ ਬੱਕਰਾ ਦੇਖੋ ਤੁਸੀਂ, ਪੂਰਾ ਸਿਰੇ ਦਾ ਬੱਕਰਾ ਬਾਈ।
ਪੂਰਾ ਵਧੀਆ। ਹਾਂਜੀ ਬਾਈ, ਹੋਰ ਕਿਤੇ ਗੱਲ ਕਰਨੀ ਕੋਈ?
ਬਸ ਜੀ ਵੀਰ ਜੀ।
ਠੀਕ ਹੈ ਜੀ।
ਧੰਨਵਾਦ।
ਫੋਨ ਨੰਬਰ ਇੱਕ ਵਾਰੀ ਹੋਰ ਦੱਸੋ ਜੀ।
98551 ਜੀ।
ਠੀਕ ਹੈ ਜੀ।
60121।
ਠੀਕ ਹੈ। ਲਓ ਬਾਈ, ਜੇ ਕਿਸੇ ਨੇ ਬੱਕਰਾ ਇਹ ਖਰੀਦਣਾ ਹੈਗਾ, ਬਾਈ ਕਹਿੰਦੇ 1.5 ਲੱਖ ਰੁਪਏ ਅਸੀਂ ਮੰਗਦੇ ਹਾਂ, ਬਾਕੀ ਮੌਕੇ ਤੇ ਹੋ ਜਾਊਗਾ। ਵੀਡੀਓ ਸ਼ੇਅਰ ਕਰ ਦਿਓ, ਆਪਣਾ YouTube channel Jatt life 76 subscribe ਕਰ ਦਿਓ। ਇਹਦਾ ਸੌਦਾ ਦੇਖੋ ਧਨੌਲੇ ਦੀ ਮੰਡੀ ਦੇ ਵਿੱਚ।
ਬਹਿਸ ਨਹੀਂ, ਜੇ ਮੈਂ ਤੈਨੂੰ ਤੇਰੀ ਲੱਖ ਲਾਵਾਂ ਗਾਹਕ ਤਾਂ ਬਹੀ ਪੈ ਜੂ।
ਆਹ ਬੱਕਰੇ ਦਾ ਸੌਦਾ ਜੀ, ਕਾਲੇ ਦਾ, ਜੈਡ ਬਲੈਕ ਦਾ, 53 ਇੰਚ ਹਾਈਟ ਹੈ, ਛੇ ਦੰਦ ਆ ਬਾਈ ਜੀ। ਵੀਡੀਓ ਨੂੰ ਕਰ ਦਿਓ ਸ਼ੇਅਰ ਦੱਬ ਕੇ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਆਪਣੇ ਨੂੰ JATT LIFE 76। ਇੱਕ ਹੈਗਾ ਫਾਰਮਰ ਪੀਬੀ ਨੂੰ YouTube channel ਜੀ।
ਖੇਤੀ ਕਰਨ ਵਾਲੇ ਬੰਦੇ ਆ, ਰੱਖਦੇ ਆ ਆਪਾਂ।
ਦੇਖ ਸਕਦੇ ਆ।
ਇਹ ਵਪਾਰੀਆਂ ਵਾਲਾ ਕੰਮ ਨਹੀਂ ਮੇਰੇ ਕੋਲ ਹੈਗਾ ਵੀ ਆਪਾਂ 10, 20, 50, 100 ਕਹਿਤਾ।
ਠੀਕ ਹੈ ਜੀ।
ਕਿਹਦਾ ਬਸ ਯਾਰ।
ਲਾਸਟ ਤੇ 1.5 ਲੱਖ ਇਹਨਾਂ ਨੇ ਕਹਿਤਾ, ਲਾਸਟ ਤੇ ਦੇਣਾ ਆਪਾਂ, 1 ਰੁਪਈਆ ਉਧਰ ਉਧਰ ਹੀ ਘੱਟ ਨਹੀਂ ਕਰਨਾ। ਇਹਨਾਂ ਦਾ ਘੱਟ ਕਹਿਤਾ ਪਹਿਲਾਂ ਹੀ ਆਉਣ ਸਾਰੇ, ਮੈਨੂੰ ਪੁੱਛਿਆ ਵੀ ਨਹੀਂ, 1.5 ਲੱਖ ਕਹਿਤਾ ਇਹਨਾਂ ਨੇ, ਆਪਾਂ ਜ਼ਬਾਨ ਤੋਂ ਹੁਣ ਮੁੱਕਰੇ ਨਹੀਂ।
ਦੁਬਾਰੇ ਕਹਿੰਦਾ ਤੁਸੀਂ ਦੁਬਾਰੇ ਮੁੱਲ ਕਰ ਲਿਓ, ਇਹ ਕਿਹੜਾ ਕੋਈ ਹੋਊਗਾ ਆਪਣਾ।
ਨਾ, ਨਾ, ਨਹੀਂ, ਨਹੀਂ, ਇਹ ਗੱਲ ਨਹੀਂ ਬਣਦੀ।
70 ਦੇ ਦਈਏ।
ਹੈਲੋ, ਹਾਂ ਜੀ, 70 ਦਾ ਮੈਨੂੰ ਪਹਿਲਾਂ ਪਹਿਲਾਂ ਬਣਾਉਣਾ।
70,000।
ਹੈਲੋ।
ਬਾਈ, ਮੇਰੇ ਹੁੰਦਾ ਕਿਸੇ ਨੇ ਗੱਲ ਨਹੀਂ ਕਰੀ, ਮੈਂ ਹੁਣ ਗੱਲ ਕਰੀ ਆ।
ਨਹੀਂ, ਤੇਰੀ ਗੱਲ ਠੀਕ ਆ।
ਓਏ ਹਾਂ ਜੀ, ਆ ਤਾਂ ਆਪਾਂ ਹੁਣ ਗੱਲ ਕਰੀ ਅੱਗੇ, ਮੈਂ ਇਹ ਹੁਣ ਹੀ ਆਏਗਾ। ਹੋ ਫਿਰ ਤੇ ਬਾਈ।
6 ਮਹੀਨੇ, 8 ਮਹੀਨੇ ਹੋਏ ਨੇ ਮੁੱਲਾਂਪੁਰ ਦੀ ਮੰਡੀ ਤੇ 90,000 ਰੁਪਇਆ ਲਾ ਗਏ ਸੀਗੇ, ਕੈਸ਼।
ਸਰਪੰਚ ਲਾ ਗਿਆ ਸੀ, ਉਹ
ਸਰਪੰਚ ਲਾ ਗਿਆ ਸੀਗਾ।
ਆ ਉਰੇ ਆ ਫਿਰ, ਚੰਗਾ ਫਿਰ ਸੋਚੀ ਜੇ ਨਾ ਕਰ ਯਾਰ।
ਮੈਂ ਕਿਹਾ ਵੀ ਪਿਛਲੇ ਸਾਲ ਦੀ ਗੱਲ ਅੱਜ ਕੱਲ।
ਆ ਉਰੇ ਆ। ਜੇ ਭੱਜੀ ਜਾਣ ਬੰਦੇ, ਨਹੀਂ ਲੈਣਗੇ ਨਾ ਲੈਣਗੇ। ਆ ਫੜ, 90 ਲੱਗ ਗਏ, 90 ਦਾ ਬੱਕਰਾ ਦੇ ਯਾਰ।
ਨਹੀਂ, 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 ਸਦੀਕ।
ਉਹ ਫਿਰ ਯਾਰ ਹੁਣ ਖੜ ਤੂੰ ਇਹ।
ਦੇਣਾ ਹੀ ਨਹੀਂ ਮੈਂ।
ਸਾਲ ਹੋ ਗਿਆ, ਜਦ ਤਾਂ ਚੌਗਾ ਦੀ ਇਹ।
ਬੱਕਰਾ ਨਹੀਂ ਦੇਣਾ।
ਜਦ ਤਾਂ ਚੌਗਾ ਦੀ ਇਹ।
ਨਹੀਂ ਬਈ, ਤੁਸੀਂ ਨੂੰ ਕਹਿੰਦੇ 90 ਲੱਗ ਗਿਆ, ਆਪਾਂ ਤੁਹਾਡੀ ਗੱਲ ਖੁਦ ਪਾ ਯਾਰ।
ਨਹੀਂ, ਨਹੀਂ, ਜਦ ਤਾਂ ਉਹ ਚੌਗਾ ਦੀ ਇਹ, ਤੈਨੂੰ 8 ਮਹੀਨੇ ਪਹਿਲਾਂ ਦੀ ਗੱਲ ਆ।
ਫਿਰ ਹੁਣ ਦੇਣਾ ਕਿੰਨੇ ਦਾ ਤੁਸੀਂ ਯਾਰ?
ਦੇਣਾ ਹੀ ਨਹੀਂ ਹੁਣ ਤਾਂ ਮੈਂ ਯਾਰ।
ਇਹ ਤਾਂ ਤੁਹਾਡੀ ਮਰਜ਼ੀ, ਤੁਹਾਡਾ ਮਾਲ ਆ।
ਹਾਂ ਜੀ, ਦੇਣਾ ਹੀ ਨਹੀਂਗਾ।
ਨਹੀਂ, ਆਪਾਂ ਬੱਜਰਾ ਨਹੀਂ ਛੱਡਣਾ ਕਰਨੀ ਹੈਗੀ।
ਠੀਕ ਹੈ ਗੱਲ।
ਜਦ ਤੁਸੀਂ ਫਿਰ ਵੀ ਆਏ ਹੋ ਯਾਰ, ਏਡੀ ਦੂਰ ਚੱਲ ਕੇ ਆਏ ਹੋ।
ਚੱਲ ਕੋਈ ਗੱਲ ਨਹੀਂ, ਇਹ ਤਾਂ ਉਹੀ ਸ਼ੌਂਕ
ਪਹਿਲੀ ਵਾਰ ਆਇਆ ਬਾਈ ਆਪਣੀ ਮੰਡੀ ਤੇ ਵੀ।
ਇਹ ਤਾਂ ਉਹੀ ਸ਼ੌਂਕ ਨਾਲ ਚਲੇ ਜਾਂਦੇ ਆ।
ਜਿਹੜਾ ਯਾਰ ਮਾੜੀ ਮੋਟੀ ਫਿਰ ਕੱਢ ਦਿੰਦੇ ਆ।
ਇੱਧਰ ਹੋ ਜਾ ਯਾਰ।
ਅਸੀਂ ਤਾਂ ਜਰਗ ਦੇ ਮੇਲੇ ਤੇ ਵੀ ਜਾਵਾਂਗੇ ਮੰਗਲਵਾਰ ਨੂੰ।
ਫੇਰ ਆ ਜਾਂਗੇ।
ਜਰਗ ਦੇ ਮੇਲੇ ਤੇ ਮੰਗਲਵਾਰ
ਨੂੰ। ਮੇਲੇ ਤੇ ਆ ਜੀ।
12 ਸਾਲ ਬਾਅਦ ਆਉਣਾ।
ਜਰਗ ਦੇ ਮੇਲੇ ਤੇ ਆ ਜੀ ਮੰਗਲਵਾਰ ਨੂੰ।
ਐਤਕੀ ਲੱਗਣਾ ਬਾਈ? ਠੀਕ ਹੈ ਜੀ। ਲਓ ਜਰਗ ਦਾ ਮੇਲਾ ਲੱਗਣਾ ਬਾਈ ਕਹਿੰਦੇ।
ਜਾਂਦਾ ਤਾਂ ਹੁੰਦਾ ਤੂੰ, ਰਾਜੂ ਜਾਂਦਾ।
ਜਰਗ ਦੇ ਮੇਲੇ ਤੇ ਮੰਗਲਵਾਰ ਆ ਲੰਘ ਗਿਆ ਪਿਆ ਕੱਲ ਇੱਕ।
ਅੱਛਾ।
ਅਗਲੇ ਮੰਗਲਵਾਰ ਦਾ ਫੇਰ।
ਠੀਕ ਹੈ ਜੀ।
ਅਗਲੇ ਮੰਗਲਵਾਰ ਨੂੰ ਪੂਰਾ ਭਰਨਾ।
ਸਾਰੇ ਜਾਵਾਂਗੇ।
ਬੱਕਰਾ ਦੇਖੋ ਬਾਈ। ਹਾਂਜੀ ਬਾਈ ਜੀ, ਕਿਵੇਂ ਲੱਗਿਆ ਬੱਕਰਾ ਤੁਹਾਨੂੰ? ਜੇ ਬੱਕਰੇ ਦੀ ਵੀਡੀਓ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਕਰ ਦਿਓ, ਚੈਨਲ ਨੂੰ ਲਾਈਕ ਕਰ ਦਿਓ, YouTube channel Jatt life 76 ਨੂੰ ਬਾਈ ਜੀ ਆਪਣੇ ਨੂੰ ਸਬਸਕ੍ਰਾਈਬ ਕਰ ਦਿਓ। ਬੱਕਰਾ ਬਹੁਤ ਵਧੀਆ ਬੱਕਰਾ ਸੀ ਬਾਈ ਜੀ, ਤੇ ਜਿਹਨੇ ਖਰੀਦਣਾ, ਫੋਨ ਨੰਬਰ ਬਾਈਆਂ ਦਾ ਆਪਾਂ ਉੱਤੇ ਪਾਵਾਂਗੇ, ਠੀਕ ਹੈ ਜੀ, ਤੇ ਬੱਕਰਾ ਖਰੀਦੋ ਬਾਈ ਜੀ।